ਇੱਕ ਪੜ੍ਹੀ ਲਿਖੀ ਗਿਆਨਵਾਨ ਰਾਜਕੁਮਾਰੀ ਸਵੰਬਰ ਰੱਖਦੀ ਹੈ। ਕਹਿੰਦੀ, ਜਿਹੜਾ ਮੇਰੇ ਤੋਂ ਵੱਧ ਗਿਆਨਵਾਨ ਹੋਊਗਾ, ਮੈਂ ਉਹਦੇ ਨਾਲ ਵਿਆਹ ਕਰਾਉਂਗੀ, ਤੇ ਸ਼ਰਤ ਇਹ ਆ ਵੀ ਉਹ ਮੈਨੂੰ ਸਵਾਲ ਪੁੱਛੂਗਾ, ਜੇ ਮੈਂ ਉਹਦੇ ਸਵਾਲ ਦਾ ਜਵਾਬ ਨਾ ਦੇ ਸਕੀ, ਇਹਦਾ ਮਤਲਬ ਉਹ ਮੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ ਤੇ ਗਿਆਨਵਾਨ ਹੈ। ਸਵੰਬਰ ਰੱਖਿਆ ਜਾਂਦਾ ਹੈ। ਇੱਕ ਆਜੜੀ ਜਿਹੜਾ ਕਿਤੇ ਉਹਨੇ ਲੰਘਦੀ ਦੇਖੀ ਰਾਜਕੁਮਾਰੀ, ਉਹਨੂੰ ਮੁਹੱਬਤ ਹੋ ਜਾਂਦੀ ਹੈ ਤੇ ਉਹ ਸੋਚਦਾ, ਯਾਰ ਮੈਂ ਵੀ ਜਾਵਾਂ। ਉਹਦੀ ਮਾਂ ਕਹਿੰਦੀ, ਮਾਰਿਆ ਜਾਏਗਾ। ਕਹਿੰਦਾ, ਦੇਖੀ ਜਾਊਗੀ। ਉਹ ਜਦੋਂ ਘਰੋਂ ਤੁਰਦਾ ਹੈ ਤਾਂ ਉਹ ਛੱਪੜ ਦੇ ਕੰਢੇ ਸੋਚਣ ਲੱਗ ਜਾਂਦਾ ਵੀ ਮੈਂ ਕੀ ਸਵਾਲ ਪਾਵਾਂ। ਉਹ ਛੱਪੜ ਦੇ ਵਿੱਚ ਇੱਕ ਮੱਝ ਖੜ੍ਹੀ ਹੁੰਦੀ, ਉੱਤੇ ਬਗਲਾ ਖੜ੍ਹਾ, ਉਹਦੇ ਚੜ੍ਹਿਆ ਹੁੰਦਾ ਬਗਲਾ, ਬਗਲੇ ਦੇ ਮੂੰਹ ਦੇ ਵਿੱਚ ਡੱਡੀ ਪਾਈ ਹੁੰਦੀ, ਉਹ ਟਰੈਂ ਟਰੈਂ ਵਿਚਾਰੀ ਕਰੀ ਜਾਂਦੀ ਹੈ। ਇਹ ਵੀ ਆ ਜਾਂਦਾ ਦਰਬਾਰ 'ਚ, ਇਹ ਤੋਂ ਪੁੱਛਿਆ ਜਾਂਦਾ ਵੀ ਚੱਲ ਤੂੰ ਵੀ ਸਵਾਲ ਪਾ। ਜਦੋਂ ਇਹ ਸਵਾਲ ਪਾਉਂਦਾ, ਇਹਦੇ ਦਿਮਾਗ 'ਚ ਆਉਂਦਾ, ਕਹਿੰਦਾ, ਚਾਰ ਟੰਗੀਏ ਪੇ ਦੋ ਟੰਗੀਆ, ਦੋ ਟੰਗੀਆ ਕੇ ਮੂੰਹ ਮੈਂ ਬੀਨ, ਜਾਂ ਤੋ ਬੁੜੀਆ ਰੋਏਗੀ ਜਾਂ ਹੋਏਂਗੇ ਦੋ ਸੇ ਤੀਨ। ਰਾਜਕੁਮਾਰੀ ਤੋਂ ਬੁੱਝਿਆ ਨਹੀਂ ਜਾਂਦਾ, ਬਥੇਰਾ ਜ਼ੋਰ ਲਾਉਂਦੀ ਹੈ ਵੀ ਇਹਦਾ ਕੀ ਮਤਲਬ ਹੋਊਗਾ, ਆਪਦਾ ਗਿਆਨ ਦਾ ਸਾਰਾ ਜ਼ੋਰ ਲਾ ਲੈਂਦੀ ਹੈ। ਚਲੋ ਜੀ, ਜਦੋਂ ਜਵਾਬ ਨਹੀਂ ਦਿੱਤਾ ਜਾਂਦਾ, ਉਹ ਕਹਿੰਦੇ, ਰਾਜਕੁਮਾਰੀ ਨਾਲ ਤੇਰਾ ਵਿਆਹ ਹੋ ਗਿਆ। ਵਿਆਹ ਹੋ ਜਾਂਦਾ ਤੇ ਕੁਝ ਦਿਨਾਂ ਬਾਅਦ ਰਾਜਕੁਮਾਰੀ ਕਹਿੰਦੀ, ਮੈਨੂੰ ਦੱਸ ਤਾਂ ਸਹੀ ਵੀ ਉਹਦਾ ਕੀ ਮਤਲਬ ਸੀ। ਉਹ ਕਹਿੰਦਾ, ਕੋਈ ਮਤਲਬ ਨਹੀਂ ਸੀ, ਮੈਨੂੰ ਤਾਂ ਸਮਝ ਨਹੀਂ ਆਇਆ ਮੈਂ ਕੀ ਕਰਾਂ। ਮੈਂ ਤਾਂ ਛੱਪੜ ਦੇ ਕੰਢੇ ਤੇ ਖੜ੍ਹਾ ਸੀ, ਚਾਰ ਟੰਗਾਂ ਵਾਲੀ ਮੱਝ ਸੀ, ਉਹਦੇ ਤੇ ਦੋ ਟੰਗਾਂ ਵਾਲਾ ਬਗਲਾ ਚੜ੍ਹਿਆ ਹੋਇਆ ਸੀ, ਉਹਦੇ ਉੱਤੇ ਉਹਨੇ ਮੂੰਹ ਦੇ ਵਿੱਚ ਪਾਇਆ ਹੋਇਆ ਸੀ ਡੱਡੀ, ਉਹ ਵਿਚਾਰੀ ਬੀਨ ਵਾਂਗੂ ਟਰੈਂ ਟਰੈਂ ਕਰੀ ਜਾਂਦੀ ਸੀ। ਕਹਿੰਦਾ, ਮੈਨੂੰ ਇਹ ਲੱਗਿਆ ਵੀ ਜੇ ਮੈਂ ਹਾਰ ਗਿਆ ਉੱਥੇ ਤਾਂ ਮੈਂ ਮਾਰਿਆ ਜਾਊਂਗਾ, ਨਹੀਂ ਤਾਂ ਫਿਰ ਤੈਨੂੰ ਵਿਆਹ ਕੇ ਲਿਆਊਂਗਾ, ਅਸੀਂ ਦੋ ਤੋਂ ਤਿੰਨ ਜਣੇ ਹੋ ਜਾਵਾਂਗੇ।